ਔਰ ਇੱਕ ਫਰਿਸ਼ਤਾ ਲੂਸੀਫਰ, ਜਿਹਦੇ ਬਾਰੇ ਅਸੀਂ ਸਭ ਜਾਣਦੇ ਹਾਂ, ਜੋ ਧਰਤੀ ਤੇ ਸੁੱਟਿਆ ਗਿਆ, ਪਟਕਿਆ ਗਿਆ, ਉਦੋਂ ਜਦੋਂ ਉਹ ਹੰਕਾਰਿਆ ਗਿਆ, ਜਦੋਂ ਉਹ ਘਮੰਡ ਦੇ ਵਿੱਚ ਆ ਗਿਆ। ਲੂਸੀਫਰ ਨੇ ਕਿਹਾ, ਪਰਮੇਸ਼ਵਰ ਮੇਰੇ ਖੰਭਾਂ ਤੇ ਬੈਠ ਕੇ ਸੈਰ ਕਰਦੇ ਹਨ, ਜਦ ਮੇਰੇ ਪਰ ਖੁੱਲਦੇ ਹਨ ਤਾਂ ਸੁਰੰਗਾਂ ਨਿਕਲਦੀਆਂ ਹਨ, ਪਰਮੇਸ਼ਵਰ ਖੁਸ਼ ਹੁੰਦੇ ਹਨ। ਸਾਰਾ ਕੰਮ ਤੇ ਮੈਂ ਕਰ ਰਿਹਾ ਹਾਂ, ਫਿਰ ਕਿਉਂ ਨਾ ਮੈਂ ਹੀ ਪਰਮੇਸ਼ਵਰ ਬਣ ਜਾਵਾਂ। ਸਾਰਾ ਰਾਜਪਾਟ ਤੇ ਮੇਰੇ ਵੱਸ ਵਿੱਚ ਹੈ, ਮੇਰੇ ਹੱਥ ਦੇ ਵਿੱਚ ਹੈ। ਤਾਂ ਉਹਨੇ ਸਵਰਗ ਵਿੱਚ ਬਗਾਵਤ ਕੀਤੀ। ਉਹ ਉਹਨੇ ਆਪਣੇ ਨਾਲ ਜਿੰਨੇ ਸਵਰਗਦੂਤ ਸਨ ਉਹਨਾਂ ਨੂੰ ਆਪਣੇ ਨਾਲ ਰਲਾ ਲਿਆ ਔਰ ਪਰਮੇਸ਼ਵਰ ਨਾਲ ਬਗਾਵਤ ਕੀਤੀ, ਹੰਕਾਰਿਆ ਗਿਆ। ਤਾਂ ਵਚਨ ਦੇ ਵਿੱਚ ਲਿਖਿਆ ਹੈ, ਸ਼ੈਤਾਨ ਧਰਤੀ ਤੇ ਬਿਜਲੀ ਵਾਂਗੂ ਡਿੱਗਾ, ਪਟਕਿਆ ਗਿਆ। ਅੱਜ ਅਸੀਂ ਜਦੋਂ ਮੀਟਿੰਗਸ ਤੇ ਜਾਂਦੇ ਹਾਂ, ਸਾਰੇ ਇਦਾਂ ਨਹੀਂ ਨੇ, ਪਰ ਕਈ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਦੇਖਿਆ ਹੈ। ਜਦ ਅਸੀਂ ਮੀਟਿੰਗ ਦੇ ਵਿੱਚ ਜਾਂਦੇ ਹਾਂ ਤਾਂ ਵਰਸ਼ਿਪ ਹੋ ਰਹੀ ਹੁੰਦੀ ਹੈ, ਤੇ ਮੈਂ ਕਈ ਵਾਰ ਦੇਖਿਆ ਹੈ, ਜਿਹੜਾ ਇਨਸਾਨ ਵਰਸ਼ਿਪ ਕਰਾ ਰਿਹਾ ਹੈ ਉਹ ਸੋਚਦਾ ਹੈ ਬਸ ਮੈਂ ਹੀ ਹਾਂ। ਸਾਰੀ ਜਗ੍ਹਾ ਇਵੇਂ ਨਹੀਂ ਹੈ, ਪਰ ਕਈ ਜਗ੍ਹਾ ਤੇ ਮੈਂ ਦੇਖਿਆ ਹੈ, ਉਹ ਕਹਿੰਦੇ ਆ ਮੈਂ ਹੀ ਆ, ਔਰ ਦੂਸਰਾ ਬੈਠ ਕੇ ਉਹ ਤਾੜੀ ਵੀ ਨਹੀਂ ਵਜਾਉਂਦਾ, ਗੀਤ ਵੀ ਨਹੀਂ ਬੋਲਦਾ। ਤਾਂ ਉਹ ਮਨ ਵਿੱਚ ਸੋਚ ਰਿਹਾ ਹੁੰਦਾ ਹੈ, ਜਦੋਂ ਮੈਨੂੰ ਮੌਕਾ ਮਿਲੇਗਾ ਮੈਂ ਫੱਟੇ ਚੱਕ ਦੇਣੇ ਨੇ, ਜਦੋਂ ਮੈਨੂੰ ਮੌਕਾ ਮਿਲੇਗਾ ਮੈਂ ਧੰਨ ਧੰਨ ਕਰਾ ਦੇਣੀ ਹੈ। ਪਰ ਅਸੀਂ ਨਹੀਂ ਜਾਣਦੇ ਜਿਹਦੀ ਵਰਸ਼ਿਪ ਹੋ ਰਹੀ ਹੈ ਉਹ ਮੈਂ ਨਾਮੀ ਪਰਮੇਸ਼ਵਰ ਹੈ, ਜਿਹਦੀ ਆਰਾਧਨਾ ਹੋ ਰਹੀ ਹੈ ਉਹ ਮੈਂ ਨਾਮੀ ਪਰਮੇਸ਼ਵਰ ਹੈ। ਇਸ ਲਈ ਮੀਟਿੰਗ ਦੇ ਵਿੱਚ ਅਗਰ ਪ੍ਰਾਰਥਨਾ ਦਾ ਸਮਾਂ ਹੈ, ਰੀਝ ਨਾਲ ਪ੍ਰਾਰਥਨਾ ਕਰੋ। ਆਰਾਧਨਾ ਦਾ ਸਮਾਂ ਹੈ, ਮੈਟਰ ਨਹੀਂ ਕਰਦਾ ਕੌਣ ਗਾ ਰਿਹਾ ਰੇ, ਮੈਟਰ ਇਹ ਕਰਦਾ ਅਸੀਂ ਜਿੱਥੇ ਵੀ ਹਾਂ ਪਰਮੇਸ਼ਵਰ ਸਾਨੂੰ ਸੁਣ ਰਿਹਾ ਹੈ। ਅਸੀਂ ਅੱਗੇ ਬੈਠੇ ਹਾਂ, ਪਿੱਛੇ ਬੈਠੇ ਹਾਂ, ਵਿਚਕਾਰ ਹਾਂ, ਸੱਜੇ ਖੱਬੇ ਹਾਂ, ਪਰਮੇਸ਼ਵਰ ਸਾਡੀ ਆਰਾਧਨਾ ਨੂੰ ਸੁਣ ਰਿਹਾ ਹੈ।
ਅਸੀਂ ਮਨੁੱਖਾਂ ਲਈ ਨਹੀਂ, ਪਰਮੇਸ਼ਵਰ ਦੇ ਲਈ ਗਾਉਣਾ ਤੇ ਵਜਾਉਣਾ ਹੈ, ਕਿਉਂਕਿ ਸੁਰ ਤੇ ਤਾਲ ਪਰਮੇਸ਼ਵਰ ਵੱਲੋਂ ਬਖਸ਼ੇ ਜਾਂਦੇ ਹਨ। ਬੁੱਧੀ ਪਰਮੇਸ਼ਵਰ ਵੱਲੋਂ ਬਖਸ਼ੀ ਜਾਂਦੀ ਹੈ। ਚੰਗੀ ਆਵਾਜ਼ ਪਰਮੇਸ਼ਵਰ ਵੱਲੋਂ ਬਖਸ਼ੀ ਜਾਂਦੀ ਹੈ। ਔਰ ਜਿਹੜਾ ਵਰਸ਼ਿਪਰ ਪਰਮੇਸ਼ਵਰ ਦੀ ਇੱਜ਼ਤ ਕਰਦਾ ਹੈ, ਦੂਸਰੇ ਗੋਸਪਲ ਸਿੰਗਰ ਦੀ ਇੱਜ਼ਤ ਕਰਦਾ ਹੈ, ਪਰਮੇਸ਼ਵਰ ਨੂੰ ਹਾਜ਼ਰ ਨਾਜ਼ਰ ਜਾਣਦਾ ਹੈ, ਪਰਮੇਸ਼ਰ ਖੁਦ ਉਹਦੇ ਮੂੰਹ ਦੇ ਵਿੱਚੋਂ ਬੋਲਦਾ ਹੈ। ਹਾਲੇਲੂਇਆ। ਸਵਰਗੀ ਦੂਤ ਨਾਲ ਆਰਾਧਨਾ ਕਰਾਉਂਦੇ ਹਨ। ਹਾਲੇਲੂਇਆ। ਸਵਰਗੀ ਦੂਤ ਪ੍ਰਾਰਥਨਾ ਕਰਾਉਂਦੇ ਹਨ ਔਰ ਪਰਮੇਸ਼ਵਰ ਸਾਡਾ ਮੂੰਹ ਬਣਦਾ ਹੈ। ਅੱਜ ਅਸੀਂ ਕੀ ਸਿੱਖ ਰਹੇ ਹਾਂ? ਆਪਣੇ ਹੱਥਾਂ ਨੂੰ ਉਠਾ ਕੇ ਦੱਸੀਏ, ਅੱਜ ਅਸੀਂ ਕੀ ਸਿੱਖ ਰਹੇ ਹਾਂ? ਯੀਸ਼ੂ ਨੇ ਕਿਹਾ, ਮੈਂ ਜੋ ਹਾਂ, ਮੈਂ ਉਹ ਹਾਂ। ਉਹੀ ਹੀ ਪਰਮੇਸ਼ਵਰ ਹੈ ਜਿਹੜਾ ਸਾਨੂੰ ਬਲਦੀ ਹੋਈ ਭੱਠੀ ਦੇ ਵਿੱਚੋਂ ਬਾਹਰ ਕੱਢ ਸਕਦਾ ਹੈ। ਉਹੀ ਹੀ ਪਰਮੇਸ਼ਵਰ ਹੈ ਜਿਹੜਾ ਸਾਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਕੱਢ ਸਕਦਾ ਹੈ।